ਅੱਜ ਪੰਜਾਬ ਨੂੰ ਬਚਾਉਣ ਦਾ ਤੇ ਪੰਜਾਬ ਨੂੰ ਜਗਾਉਣ ਦਾ ਸਮਾਂ ਆ ਗਿਆ। ਪੰਜਾਬ ਆਰਥਿਕ ਪੱਖੋਂ, ਸਮਾਜਿਕ ਪੱਖੋਂ, ਰਾਜਨੀਤਿਕ ਪੱਖੋਂ ਬਹੁਤ ਬੁਰੀ ਤਰ੍ਹਾਂ ਤਬਾਹ ਹੋ ਚੁੱਕਿਆ। ਜਦ ਬਾੜ ਹੀ ਖੇਤ ਨੂੰ ਖਾਵੇ ਤਾਂ ਖੇਤ ਕਿਵੇਂ ਬਚ ਸਕਦਾ? ਅੱਜ ਪੰਜਾਬ ਦਾ ਸੱਭਿਆਚਾਰ ਖਤਮ ਹੁੰਦਾ ਜਾ ਰਿਹਾ, ਪੰਜਾਬ ਦੇ ਮੁਹਾਂਦਰਾ ਬਦਲ ਰਿਹਾ, ਪੰਜਾਬੀ ਭਾਸ਼ਾ ਬੋਲਣ ਵਾਲਿਆਂ ਦੀ ਗਿਣਤੀ ਘਟਾਉਣ ਦੀ ਸਾਜ਼ਿਸ਼ ਹੋ ਰਹੀ ਆ। ਪੰਜਾਬ ਦੀਆਂ ਜ਼ਮੀਨਾਂ 'ਤੇ ਗੈਰ ਪੰਜਾਬੀਆਂ ਨੂੰ ਲਿਆ ਕੇ ਪੰਜਾਬੀ ਕਿਸਾਨ ਨੂੰ ਪੰਜਾਬ ਤੋਂ ਬਾਹਰ ਲਿਜਾਣ ਦੀ ਇੱਕ ਡੂੰਘੀ ਸਾਜ਼ਿਸ਼ ਚੱਲ ਰਹੀ ਆ। ਪੰਜਾਬ ਦੇ ਡੈਮਾਂ 'ਤੇ C I R C I S F ਬਿਠਾਤੀ, ਤਨਖਾਹਾਂ ਪੰਜਾਬ ਦੇ ਰਿਹਾ ਅਤੇ ਨੌਕਰੀਆਂ ਉਹ ਕਰ ਰਹੇ ਨੇ। ਫਿਰ ਸਾਡੀ ਸਥਾਈ ਮੈਂਬਰਸ਼ਿਪ ਉਹ ਖੋਹ ਲਈ, ਕੋਈ ਬੋਲਿਆ ਨਹੀਂ। ਸੱਠ ਚਾਲੀ ਦੀ ਰੇਸ਼ੋ ਚੰਡੀਗੜ੍ਹ ਦੀ ਮੁਲਾਜ਼ਮਾਂ ਦੀ ਖਤਮ ਕਰਤੀ, ਕੋਈ ਬੋਲਿਆ ਨਹੀਂ। ਪੰਜਾਹ ਕਿਲੋਮੀਟਰ ਦੇ ਤੱਕ ਬੀ ਐਸ ਐਫ ਲਿਆ ਕੇ ਬਿਠਾਤੀ, ਕੋਈ ਬੋਲਿਆ ਤੱਕ ਨਹੀਂ। ਅੱਠ ਸੌ ਕਰੋੜ ਰੁਪਈਆ ਪੰਜਾਬ ਦਾ P M G S Y ਦੀਆਂ ਸੜਕਾਂ ਦੇ ਵਿੱਚ ਪੰਜਾਬ ਹਿੱਸਾ ਨਾ ਪਾ ਸਕਿਆ, ਅੱਠ ਸੌ ਕਰੋੜ ਰੁਪਈਆ ਖਰਚਣ ਤੋਂ ਰਹਿ ਗਿਆ। ਸੱਤ ਹਜ਼ਾਰ ਕਰੋੜ ਰੁਪਈਆ ਆਰ ਡੀ ਐਫ ਦਿੱਲੀ ਵਾਲੇ ਦੱਬੀ ਬੈਠੇ ਨੇ, ਕੋਈ ਲੈਣ ਤੱਕ ਨਹੀਂ ਗਿਆ। ਸੋ ਅੱਜ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬੀਆਂ ਨੂੰ ਜਗਾਉਣ ਦੀ ਲੋੜ ਆ ਔਰ ਸੰਤ ਹਰਚੰਦ ਸਿੰਘ ਲੌਂਗੋਵਾਲ ਜੀ ਦੀ ਬਰਸੀ 'ਤੇ ਅਸੀਂ ਪੰਜਾਬੀਆਂ ਨੂੰ ਜਗਾਉਣ ਦੀ ਅਤੇ ਪੰਜਾਬੀਆਂ ਨੂੰ ਬਚਾਉਣ ਦੀ ਲਹਿਰ ਸ਼ੁਰੂ ਕਰਾਂਗੇ। ਔਰ ਮੈਂ ਸਮਝਦਾ ਕਿ ਅੱਜ ਪੰਜਾਬ ਦੀ ਦੁਰਦਸ਼ਾ ਦਾ ਹਾਲ ਜਿਹੜਾ ਹੈ, ਜਿਵੇਂ ਕਹਿੰਦੇ ਬਾੜ ਹੀ ਖੇਤ ਨੂੰ ਖਾ ਰਹੀ ਆ, ਉਹ ਸੱਚ ਰਵਨੀਤ ਬਿੱਟੂ ਜੀ ਜੋ ਭਾਰਤ ਸਰਕਾਰ ਦੇ ਮਿਨਿਸਟਰ ਆਫ ਸਟੇਟ ਨੇ, ਉਹਨਾਂ ਨੇ ਰਾਜਪੁਰੇ ਇੱਕ ਰੈਲੀ ਨੂੰ, ਕਿਸਾਨ ਰੈਲੀ ਨੂੰ ਸੰਬੋਧਨ ਕਰਦਿਆਂ ਜੋ ਸੱਚ ਸਾਹਮਣੇ ਕੀਤਾ ਜਾਂ ਅਸਲੀ ਭੇਦ ਨੰਗੇ ਕੀਤੇ, ਉਹ ਸੱਚਾਈ ਆ। ਜੇ ਸਹੀ ਮਾਇਨਿਆਂ ਵਿੱਚ ਅੱਜ ਸ਼੍ਰੋਮਣੀ ਅਕਾਲੀ ਦਲ ਪਤਲਾ ਪਿਆ, ਅਕਾਲੀ ਦਲ ਅਰਸ਼ ਤੋਂ ਫਰਸ਼ 'ਤੇ ਆਇਆ, ਉਹਦਾ ਵੱਡਾ ਕਾਰਨ ਇਹੀ ਹੋਇਆ ਕਿ ਸਮੇਂ ਸਿਰ ਜਿਨ੍ਹਾਂ ਨੂੰ ਪੰਜਾਬ ਦੀ ਵਾਗਡੋਰ ਸੰਭਾਲੀ ਉਹ ਰਾਖੀ ਨਾ ਕਰ ਸਕੇ। ਅੱਜ ਉਹ ਭੇਦ ਭਾਰਤ ਸਰਕਾਰ ਦੇ ਉਸ ਸਮੇਂ ਵਜ਼ੀਰ ਰਵਨੀਤ ਬਿੱਟੂ ਹੋਰਾਂ ਨੇ ਜੋ ਜੱਗ ਜ਼ਾਹਰ ਕੀਤੇ ਨੇ, ਉਹਦੇ ਅਸੀਂ ਆਈ ਵਿਟਨੈਸ ਆ। ਮੈਂ ਕਹਿ ਸਕਦਾ ਉਹ ਤੋਂ ਪਹਿਲਾਂ ਵੀ ਲੈਂਡ ਐਕੁਜੀਸ਼ਨ ਐਕਟ ਵੇਲੇ ਵੀ, ਮਤਲਬ ਜਦੋਂ ਲੈ ਕੇ ਆਏ ਸੀ ਮੋਦੀ ਸਾਹਿਬ ਦੀ ਸਰਕਾਰ ਦੇ ਵਿੱਚ, ਇਹ ਰਿਕਾਰਡ ਦੀ ਗੱਲ ਆ, ਲੋਕ ਸਭਾ ਵਿੱਚ ਮੈਂ ਵਿਰੋਧ ਕੀਤਾ ਅਤੇ ਰਿਕਾਰਡ ਦੀ ਗੱਲ ਆ, ਉਹਦੀ ਅਮੈਂਡਮੈਂਟ ਪਾਈ।
ਪਰ ਮੈਨੂੰ ਉਹ ਵਾਪਸ ਲੈਣ ਲਈ ਦਬਾਅ ਪਾਇਆ ਗਿਆ। ਉਸ ਸਮੇਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਹਨਾਂ ਵੱਲੋਂ, ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਵੱਲੋਂ। ਉਹ ਤੋਂ ਬਾਅਦ ਜਦੋਂ ਖੇਤੀ ਸੰਬੰਧੀ ਕਾਨੂੰਨਾਂ ਲਈ ਅਸੀਂ ਆਪਣੀ ਪਾਰਟੀ 'ਚ ਫੈਸਲਾ ਕੀਤਾ ਸੀ ਕਿ ਹਰਸਿਮਰਤ ਬੀਬਾ ਜੀ ਉੱਠ ਕੇ ਆ ਜਾਣਗੇ ਜਦੋਂ ਇਹ ਬਿੱਲ ਦਾ ਖਰੜਾ ਕੈਬਨਿਟ ਵਿੱਚ ਆਏਗਾ, ਉਹਨਾਂ ਨੇ ਉੱਠ ਕੇ ਆਉਣ ਦੀ ਥਾਂ ਮਤਲਬ ਉਹਦੀ ਸਪੋਰਟ ਕਰਨੀ ਸ਼ੁਰੂ ਕਰਤੀ, ਬਾਹਰ ਨਿਕਲ ਕੇ ਵੀ, ਅੰਦਰ ਵੀ, ਬਲਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਤੋਂ ਵੀ ਉਹਦੇ ਹੱਕ 'ਚ ਬਿਆਨ ਦਵਾਤਾ। ਉਹਦੇ ਕਰਕੇ ਸਾਨੂੰ ਨਮੋਸ਼ੀ ਵੀ ਝੱਲਣੀ ਪਈ ਅਤੇ ਅਲੱਗ ਥਲੱਗ ਵੀ ਅਕਾਲੀ ਦਲ ਕਿਸਾਨੀ 'ਚੋਂ ਪਿਆ, ਪੰਜਾਬ ਦੇ ਲੋਕਾਂ ਦੇ ਮੂੰਹ ਤੋਂ ਉਤਰਿਆ। ਸੋ ਇਸ ਲੋਕਾਂ ਦਾ, ਪੰਜਾਬੀਆਂ ਦਾ ਗੁਆ ਗੁਆ ਲਿਆ ਅਕਾਲੀ ਦਲ ਨੇ ਉਸ ਸਮੇਂ ਇਸ ਤਰ੍ਹਾਂ ਦਾ ਸਟੈਂਡ ਲੈਣ ਕਰਕੇ। ਸੋ ਅੱਜ ਲੋੜ ਆ, ਮੈਂ ਸਮਝਦਾ ਕਿ ਪੁਰਾਣੀਆਂ ਦੂਸ਼ਣਬਾਜ਼ੀਆਂ ਦੀ ਥਾਂ, ਪੁਰਾਣੀਆਂ ਤੋਹਮਤਬਾਜ਼ੀਆਂ ਦੀ ਥਾਂ, ਇੱਕ ਦੂਜੇ ਨੂੰ ਨੀਵਾਂ ਦਿਖਾ ਕੇ ਆਪਣੇ ਆਪ ਨੂੰ ਸ਼ੇਰ ਖਾਂ ਬਣਨ ਦੀ ਥਾਂ ਮੈਂ ਅਪੀਲ ਕਰਦਾ ਕਿ ਅੱਜ ਆਪਸ ਵਿੱਚ ਉਲਝਣ ਦੀ ਥਾਂ, ਆਪਸ ਵਿੱਚ ਕਾਟੋ ਕਲੇਸ਼ ਹੋਣ ਦੀ ਥਾਂ ਪੰਜਾਬੀਆਂ ਦੇ ਹੱਕ ਲੈਣ ਲਈ ਇਕੱਠੇ ਹੋਈਏ, ਇੱਕ ਮੰਚ 'ਤੇ ਇੱਕ ਸੁਰ ਕਰੀਏ ਔਰ ਪੰਜਾਬੀਆਂ ਦਾ ਸਾਂਝਾ ਮੰਚ ਉਸਾਰੀਏ। ਜੇ ਅਸੀਂ ਪੰਜਾਬੀਆਂ ਦਾ ਸਾਂਝਾ ਮੰਚ ਨਾ ਉਸਾਰ ਸਕੇ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਏਗਾ। ਸੋ ਅੱਜ ਆਪਸ ਵਿੱਚ ਉਲਝਣ ਦਾ ਸਮਾਂ ਨਹੀਂ, ਆਪਸ ਵਿੱਚ ਕਾਟੋ ਕਲੇਸ਼ ਕਰਨ ਦਾ ਸਮਾਂ ਨਹੀਂ। ਅੱਜ ਸਿੱਧੇ ਤੌਰ 'ਤੇ ਪੰਜਾਬ ਨੂੰ ਖੋਰਾ ਲਾਉਣ ਵਾਲੇ, ਪੰਜਾਬ ਨੂੰ ਖਤਮ ਕਰਨ ਵਾਲੀਆਂ ਤਾਕਤਾਂ ਨੂੰ ਮੈਂ ਸਮਝਦਾ ਪਛਾੜਨ ਲਈ ਅੱਜ ਸਾਨੂੰ ਆਪਸੀ ਮਤਭੇਦ ਭੁਲਾ ਕੇ ਇਕੱਠਾ ਹੋਣਾ ਚਾਹੀਦਾ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਮੁੱਚੇ ਪੰਥ ਨੂੰ, ਸਮੁੱਚੀਆਂ ਪੰਥਕ ਧਿਰਾਂ ਨੂੰ, ਸਮੁੱਚੇ ਪੰਥ ਪ੍ਰਸਤਾਂ ਨੂੰ, ਪੰਜਾਬ ਹਿਤੈਸ਼ੀਆਂ ਨੂੰ ਇਕਜੁੱਟ ਕਰਨ ਦਾ ਜਿਹੜਾ ਇੱਕ ਰਾਹ ਬਣਾਇਆ ਸੀ ਸਿੰਘ ਸਾਹਿਬਾਨ ਨੇ, ਉਹ 'ਤੇ ਚੱਲਣ ਦੀ ਲੋੜ ਆ। ਜੇ ਕੋਈ ਪਿੱਛੇ ਦੇ ਸਮੇਂ 'ਚ ਥਿੜ ਗਿਆ, ਜੇ ਕੋਈ ਪਿਛਲੇ ਸਮੇਂ 'ਚ ਉਸ ਰਾਹ 'ਤੇ ਚੱਲਣ ਤੋਂ ਪਿੱਛੇ ਚਲਿਆ ਗਿਆ, ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਪੁਰਾਣੀਆਂ ਗੱਲਾਂ ਭੁਲਾ ਸਕਦੇ ਹਾਂ, ਪੁਰਾਣੀਆਂ ਗੱਲਾਂ ਨੂੰ ਮਿੱਟੀ ਪਾ ਸਕਦੇ ਹਾਂ ਭਵਿੱਖ ਦੇ ਲਈ, ਪੰਜਾਬ ਨੂੰ ਬਚਾਉਣ ਲਈ। ਕਿਉਂਕਿ ਅਕਾਲੀ ਵਰਕਰਾਂ 'ਚ ਨਿਰਾਸ਼ਾ, ਅਕਾਲੀ ਵਰਕਰਾਂ 'ਚ ਬਹੁਤ ਚਿੰਤਾ ਕਿ ਪੰਜਾਬ ਨੂੰ ਕਿਵੇਂ ਸੰਭਾਲਿਆ ਜਾਵੇ, ਪੰਜਾਬ ਨੂੰ ਕਿਵੇਂ ਬਚਾਇਆ ਜਾਵੇ। ਜੇ ਅਸੀਂ ਇੱਕ ਦੂਜੇ 'ਤੇ ਚਿੱਕੜ ਉਛਾਲਣ ਦੀ ਥਾਂ, ਇੱਕ ਦੂਜੇ 'ਤੇ ਝੂਠੀ ਦੂਸ਼ਣਬਾਜ਼ੀ ਕਰਨ ਦੀ ਥਾਂ ਵਿਰੋਧੀਆਂ ਨੂੰ ਖੁਸ਼ ਕਰਨਾ ਪੰਜਾਬ ਨੂੰ ਬਚਾ ਪਾਵਾਂਗੇ। ਸੋ ਵੀਹ ਅਗਸਤ ਨੂੰ ਸੰਤ ਹਰਚਰਨ ਸਿੰਘ ਲੌਂਗੋਵਾਲ ਜੀ ਦੇ ਬਰਸੀ ਸਮਾਗਮਾਂ 'ਤੇ ਅਸੀਂ ਇਹ ਮੁਹਿੰਮ ਆਰੰਭ ਕਰਨੀ ਆ, ਪੰਜਾਬ ਨੂੰ ਜਗਾਉਣ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬੀਆਂ ਦਾ ਸਾਂਝਾ ਮੰਚ ਉਸਾਰਨ ਲਈ, ਮਤਲਬ ਇੱਕ ਜੁੱਟਤਾ, ਇੱਕ ਸੁਰਤਾ ਦਿਖਾਉਣ ਲਈ ਪਲੇਟਫਾਰਮ ਤਿਆਰ ਕਰਨਾ।
ਪ੍ਰਧਾਨ ਜੀ, ਕਿਹਨਾਂ ਨੂੰ ਕਹਿ ਰਹੇ ਤੁਸੀਂ ਵੀ ਇਕਜੁੱਟਤਾ ਹੋਣੀ ਚਾਹੀਦੀ ਹੈ ਪੰਜਾਬੀਆਂ ਨੂੰ ਬਚਾਉਣ ਵਾਸਤੇ? ਕਿਹਨਾਂ ਨੂੰ ਕਹਿ ਰਹੇ, ਕਿੰਨਾ ਕਿਹੜੀ ਪਾਰਟੀ ਨੂੰ ਕਹਿ ਰਹੇ ਵੀ ਅੱਗੇ ਹੋ ਕੇ ਇੱਕ ਇਕਜੁੱਟ ਹੋ ਕੇ ਅੱਗੇ ਆਈਏ?
ਮੈਂ ਸਮਝਦਾ ਕਿ ਜਿਹੜੇ ਵੀ ਆਪਣੇ ਆਪ ਨੂੰ ਪੰਜਾਬ ਹਿਤੈਸ਼ੀ ਸਮਝਦੇ ਨੇ, ਪੰਜਾਬ ਦਾ ਭਲਾ ਚਾਹੁੰਦੇ ਨੇ, ਪੰਜਾਬ ਦਾ ਵਿਕਾਸ ਚਾਹੁੰਦੇ ਨੇ, ਮੈਂ ਉਹਨਾਂ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਅੱਡ ਅੱਡ ਬੋਲੀ ਬੋਲਣ ਦੀ ਥਾਂ ਆਪਾਂ ਇਕੱਠੇ ਇੱਕ ਮੰਚ 'ਤੇ ਹੋ ਕੇ ਚੱਲੀਏ। ਖਾਸ ਤੌਰ 'ਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੇ ਸਾਥੀਆਂ ਨੂੰ ਜ਼ਰੂਰ ਅਪੀਲ ਕਰਨੀ ਚਾਹਾਂਗੇ ਕਿ ਉਹ ਮਤਲਬ ਅੱਡ ਅੱਡ ਖਿਲਰੀ ਪੰਥਕ ਸ਼ਕਤੀ ਨੂੰ ਤੋੜਨ ਦੇ ਵਿੱਚ ਹਿੱਸਾ ਨਾ ਪਾਉਣ, ਜੋੜਨ ਦੇ ਵਿੱਚ ਹਿੱਸਾ ਪਾਉਣ।
ਹਾਂਜੀ, ਸੁਖਬੀਰ ਸਿੰਘ ਬਾਦਲ ਨੇ ਡਾਇਰੈਕਟਲੀ ਤੁਹਾਡਾ ਨਾਮ ਲਿਆ ਕਿ ਚੰਦੂਮਾਜਰਾ ਪਰਿਵਾਰ ਤੇ ਰੱਖੜਾ ਪਰਿਵਾਰ ਬੀਜੇਪੀ ਨਾਲ ਰਲ ਕੇ ਪਟਿਆਲੇ ਉਸ ਦਿਨ ਆਏ ਸੀ, ਕਿ ਇਹ ਅਕਾਲੀ ਦਲ ਦੇ ਵਿੱਚ ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਨੂੰ ਜੇ ਥੱਲੇ ਲਾਓ, ਬੀਜੇਪੀ ਨਾਲ ਰਲ ਕੇ ਇਹ ਕਹਿੰਦੇ ਜੀ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੇ ਸੀਗੇ, ਕਹਿੰਦੇ
ਖੁਦ
ਸਰਦਾਰ ਸੁਖਬੀਰ ਸਿੰਘ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਬੀਜੇਪੀ ਨਾਲ ਰਲੇ ਹੋਣ ਦਾ ਸਾਡੇ 'ਤੇ ਦੋਸ਼ ਲਾਉਣਾ ਜੱਚਦਾ ਨਹੀਂ, ਚੰਗਾ ਨਹੀਂ ਲੱਗਦਾ।
ਪੂਰੀਆਂ ਸਾਜ਼ਿਸ਼ਾਂ ਚੱਲੀਆਂ।
ਸ਼ੀਸ਼ੇ ਦੇ ਘਰ ਵਿੱਚ ਰਹਿ ਕੇ ਦੂਜਿਆਂ ਦੇ ਰੋੜੇ ਨਹੀਂ ਮਾਰੇ ਜਾਏ, ਇਹ ਸਿਆਣਿਆਂ ਦੀ ਕਹਾਵਤ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਮਝਣਾ ਚਾਹੀਦਾ, ਮਤਲਬ ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨਾ ਚਾਹੀਦਾ। ਅਸੀਂ ਕੋਈ ਦੂਸ਼ਣਬਾਜ਼ੀ 'ਚ ਨਹੀਂ ਪੈਣਾ ਚਾਹੁੰਦੇ, ਅਸੀਂ ਸੱਚ ਕਹਿਣਾ ਚਾਹੁੰਦੇ ਹਾਂ। ਇਹ ਲੋਕਾਂ ਨੂੰ ਪਤਾ, ਪੰਜਾਬੀਆਂ ਨੂੰ ਪਤਾ ਕਿ ਬੀਜੇਪੀ ਨਾਲ ਸਾਂਝਾਂ ਦਾ ਕਿਹਨੇ ਨਜ਼ਾਰੇ ਲਏ ਨੇ, ਕਿਹਨੇ ਵਜ਼ੀਰੀਆਂ ਹੰਢਾਈਆਂ ਨੇ, ਕਿਵੇਂ ਕਿਹਨੇ ਨਿੱਜੀ ਫਾਇਦੇ ਲਏ ਨੇ। ਅਤੇ ਅਸੀਂ ਤਾਂ ਜੇ ਬੀਜੇਪੀ ਨਾਲ ਸਾਂਝ ਰਹੀ ਤਾਂ ਉਹ ਸਾਂਝ ਦਾ ਫਾਇਦਾ ਪੰਜਾਬ ਨੂੰ ਅਤੇ ਪੰਥ ਨੂੰ ਦੇਣ ਲਈ ਭਾਵੇਂ ਵਿਰੋਧ ਵੀ ਸਹਿਣਾ ਪਿਆ, ਭਾਵੇਂ ਝਗੜਾ ਵੀ ਕਰਨਾ ਪਿਆ ਉਸ ਸਮੇਂ ਦੀ ਸਰਕਾਰ ਨਾਲ, ਅਸੀਂ ਕਦੇ ਗੁਰੇਜ਼ ਨਹੀਂ ਕੀਤਾ। ਲੈਂਡ ਐਕੁਜੀਸ਼ਨ ਐਕਟ ਵੇਲੇ ਨਰਿੰਦਰ ਮੋਦੀ ਜੀ ਦੀ ਹਾਜ਼ਰੀ ਵਿੱਚ ਉਹ ਕੇਂਦਰੀ ਵਜ਼ੀਰ ਵੈਂਕਈਆ ਨਾਇਡੂ ਨਾਲ ਮੇਰਾ ਝਗੜਾ ਹੋਇਆ, ਢੀਂਡਸਾ ਸਾਹਿਬ ਅਤੇ ਨਰੇਸ਼ ਗੁਜਰਾਲ ਜੀ ਨੇ ਸਾਨੂੰ ਛੁਡਾਇਆ। ਫਿਰ ਉਹ ਤੋਂ ਬਿਨਾਂ ਵੀ ਆ ਭਾਵੇਂ ਜਿਹੜੇ ਉੱਨੀ ਸੌ ਚੁਰਾਸੀ ਦੇ ਕਾਤਲਾਂ ਨੂੰ ਜੇਲ੍ਹਾਂ ਵਿੱਚ ਪਹੁੰਚਾਉਣ ਲਈ, ਰੀਓਪਨ ਕੇਸ ਕਰਾਉਣ ਲਈ ਪਾਰਲੀਮੈਂਟ ਦਾ ਰਿਕਾਰਡ ਗਵਾਹ ਕਿ ਕਿਹਨੇ ਜ਼ੋਰ ਨਾਲ ਉੱਥੇ ਆਵਾਜ਼ ਉਠਾਈ। ਫਿਰ ਬਲੈਕ ਲਿਸਟ ਖਤਮ ਕਰਾਉਣ ਲਈ ਪਾਰਲੀਮੈਂਟ ਦਾ ਗਵਾਹ ਕਿਹਨੇ ਆਵਾਜ਼ ਉਠਾਈ। ਕਰਤਾਰਪੁਰ ਸਾਹਿਬ ਲਾਂਘਾ ਖੁਲ੍ਹਾਉਣ ਲਈ ਕਿਹਨੇ ਸਾਰੇ ਆਵਾਜ਼ ਸ਼ੁਰੂਆਤ ਕੀਤੀ, ਕਿਵੇਂ ਮਿਨਿਸਟਰੀ ਆਫ ਹੋਮ ਅਫੇਅਰ the parliament affair committee the round Dera Baba Nanak border ਤੱਕ ਲੈ ਕੇ ਗਏ, ਕੌਣ ਲੈ ਕੇ ਗਿਆ? ਮੈਂ ਲੈ ਕੇ ਗਿਆ। ਇਹ ਜਿਹੜੇ ਅਸੀਂ ਬੀਜੇਪੀ ਨਾਲ ਸਾਂਝ ਦਾ ਪੰਜਾਬ ਅਤੇ ਪੰਥ ਲਈ ਜੋ ਫਾਇਦਾ ਕਰਵਾ ਸਕਦੇ ਸੀ ਕਰਨ ਦਾ ਯਤਨ ਕੀਤਾ। ਅਸੀਂ ਕੋਈ ਨਿੱਜੀ ਵਜ਼ੀਰੀਆਂ ਲੈਣ ਲਈ ਜਾਂ ਨਿੱਜੀ ਫਾਇਦੇ ਲੈਣ ਲਈ ਨਹੀਂ ਕਦੇ ਵੀ ਕੀਤਾ। ਤਾਂ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਇਸ ਤਰ੍ਹਾਂ ਦੀ ਇਲਜ਼ਾਮਬਾਜ਼ੀ ਲਾਉਣ ਤੋਂ ਗੁਰੇਜ਼ ਕਰਨਾ ਚਾਹੀਦਾ। ਬਲਕਿ ਅਸੀਂ ਫੇਰ ਵਾਰ-ਵਾਰ ਅਪੀਲ ਕਰਦੇ ਹਾਂ ਕਿ ਹੁਣ ਸਮਾਂ ਨਹੀਂ ਹੈ ਇੱਕ ਦੂਜੇ ਨੂੰ ਕੋਸਣ ਦਾ, ਹੁਣ ਸਮਾਂ ਨਹੀਂ ਇੱਕ ਦੂਜੇ 'ਤੇ ਇਲਜ਼ਾਮਬਾਜ਼ੀ ਲਾਉਣ ਦਾ, ਹੁਣ ਸਮਾਂ ਨਹੀਂ ਹੈ ਆਪਸ ਵਿੱਚ ਲੜਨ ਦਾ, ਹੁਣ ਸਮਾਂ ਪੰਜਾਬ ਨੂੰ ਬਚਾਉਣ ਦਾ, ਹੁਣ ਸਮਾਂ ਪੰਜਾਬ ਨੂੰ ਜਗਾਉਣ ਦਾ, ਹੁਣ ਸਮਾਂ ਹੈ ਅਸਲੀ ਦੁਸ਼ਮਣ ਸ਼ਕਤੀਆਂ ਨੂੰ ਨਿਖੇੜਨ ਦਾ ਔਰ ਪੰਜਾਬ ਦੇ ਹੱਕ ਲੈਣ ਦਾ। ਪੰਜਾਬ ਦੇ ਪਾਣੀ 'ਤੇ ਡਾਕੇ, ਪੰਜਾਬ ਦੀ ਰਾਜਧਾਨੀ 'ਤੇ, ਪੰਜਾਬੀ ਬੋਲਦੇ ਇਲਾਕਿਆਂ 'ਤੇ, ਪੰਜਾਬ ਦਾ ਮੁਹਾਂਦਰਾ ਹੀ ਬਦਲਿਆ ਜਾ ਰਿਹਾ। ਇਹ ਸਾਜ਼ਿਸ਼ ਨੂੰ ਨੰਗਾ ਕਰਨ ਦਾ ਔਰ ਸਾਡੇ ਬੰਦੀ ਸਿੱਖ ਰਿਹਾ ਰਿਹਾਈ ਕਰਨ ਲਈ ਦੇਖੋ ਸੁਪਰੀਮ ਕੋਰਟ ਤੱਕ ਅਦਾਲਤਾਂ ਵਾਰ-ਵਾਰ ਕਹਿ ਰਹੀਆਂ ਨੇ ਸਜ਼ਾ ਪੂਰੀ ਹੋ ਗਈ, ਛੱਡ ਦਿਓ, ਅਤੇ ਟਸ ਤੋਂ ਮਸ ਨਹੀਂ ਹੋ ਰਹੀ ਕੇਂਦਰ ਸਰਕਾਰ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ ਸੋਲਾਂ ਸਤਾਰਾਂ ਸਾਲ ਹੋ ਗਏ, ਟਸ ਤੋਂ ਮਸ ਨਹੀਂ ਹੋ ਰਹੀ ਸਰਕਾਰ। ਸੋ ਸਰਕਾਰ ਨੂੰ ਹਲੂਣਾ ਦੇਣ ਲਈ ਪੰਜਾਬੀਆਂ ਦੀ ਜਥੇਬੰਦਕ ਤਾਕਤ ਨਾਲ, ਜਮਹੂਰੀ ਤਰੀਕੇ ਨਾਲ ਇਹ ਇੱਕ ਵਿਉਂਤਬੰਦੀ ਕਰਨ ਦੀ ਲੋੜ ਆ। ਉਹਦੇ 'ਚ ਬਖੇੜਾ ਪਾ ਕੇ ਉਹਨੂੰ ਕਮਜ਼ੋਰ ਕਰਕੇ ਪੰਜਾਬ ਤੇ ਪੰਥ ਦਾ ਨੁਕਸਾਨ ਨਹੀਂ ਕਰਾਉਣਾ ਚਾਹੀਦਾ। ਇਹ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮੈਂ ਜ਼ਰੂਰ ਅਪੀਲ ਕਰਾਂਗਾ ਕਿ ਉਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਚੱਲੇ ਕਾਫਲੇ ਦੇ ਵਿੱਚ ਸ਼ਾਮਲ ਹੋਣ, ਇੱਕ ਦੂਜੇ ਦੇ ਨਾਲ ਇਲਜ਼ਾਮਬਾਜ਼ੀ ਤੋਂ ਗੁਰੇਜ਼ ਕਰਨ।
ਜਦੋਂ ਅੱਜ ਦਾ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਗਿਆ, ਕਿਵੇਂ ਦੇਖਦੇ ਹੋ?
ਪ੍ਰਧਾਨ ਜੀ, ਇਹੀ
ਪ੍ਰਧਾਨ ਸੁਧਾਰ ਲਿਆ ਤਾਂ ਜਿਵੇਂ ਬਣਾਇਆ ਗਿਆ, ਠੀਕ ਹੈ? ਸਿਸਟਮ ਸਾਰਾ ਠੀਕ ਚੱਲ ਰਿਹਾ?
ਸਰ, ਇੱਕ ਐਡ ਕਰਦਾ, ਤੁਸੀਂ ਜਿਸ ਜਿਸ ਤਰ੍ਹਾਂ ਸਾਂਝੇ ਮੰਚ ਦੀ ਗੱਲ ਕੀਤੀ ਹੈ, ਸੁਖਬੀਰ ਬਾਦਲ ਨੇ ਖੁਦ ਖੁਦ ਕਿਹਾ ਸੀ ਕਿ ਮੈਂ ਚੰਦੂ ਮਾਜਰਾ ਸਾਹਿਬ ਨੂੰ, ਰੱਖੜਾ ਸਾਹਿਬ ਨੂੰ ਬੇਨਤੀ ਕਰਦਾ ਕਿ ਵਾਪਸ ਆ ਜਾਓ, ਅਕਾਲੀ ਦਲ ਮਜ਼ਬੂਤ ਹੋਊਗਾ।
ਦੇਖੋ
ਉਵੇਂ ਕਿਵੇਂ ਦੇਖਦੇ ਹੋ? ਉਹਨਾਂ ਨੇ ਆਪਣੇ ਨਾਲ ਤੋਰੀ?
ਦੇਖੋ ਅਸਲੀ ਮਾਇਨੇ ਵਿੱਚ ਜਿਹੜੀ ਬਿੰਨੀ ਜੀ ਵੀ ਕਿਹਾ, ਤੁਸੀਂ ਵੀ ਕਿਹਾ ਮਨੋਜ ਜੀ, ਇੱਕੇ ਗੱਲ ਆ ਕਿ ਪੰਥਕ ਏਕਤਾ ਲਈ, ਪੰਜਾਬੀਆਂ ਦੇ ਏਕੇ ਲਈ, ਪੰਥ ਖਿਲਰੀ ਹੋਈ ਪੰਥਕ ਸ਼ਕਤੀ ਨੂੰ ਜੋੜਨ ਲਈ ਸਿੰਘ ਸਾਹਿਬਾਨ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੇ ਜੋ ਫਰਮਾਨ ਸੁਣਾਇਆ ਸੀ, ਉਹਦੇ ਨਾਲ ਅਕਾਲੀ ਵਰਕਰਾਂ ਦੇ ਵਿੱਚ ਖੁਸ਼ੀ ਆਈ ਸੀ। ਉਹਦੇ ਨਾਲ ਦੁਨੀਆ ਭਰ ਦਾ ਪੰਥ ਪ੍ਰਸਤ ਪੰਜਾਬ ਹਿਤੈਸ਼ੀ ਬੰਦਾ ਖੁਸ਼ ਹੋਇਆ ਸੀ। ਸੋ ਉਹੀ ਇੱਕੋ ਇੱਕ ਰਸਤਾ, ਜਿਸ ਰਸਤੇ ਤੇ ਚੱਲ।